ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਸੁਰਜੀਤ ਪਾਤਰ ਜੀ ਦੀ ਰਚਨਾ ਕੁਝ ਕਿਹਾ ਤਾਂ ਹਨੇਰਾ ਜ਼ਰੇਗਾ ਕਿਵੇਂ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਅਗਲੀ ਰਚਨਾ ਉਦੋਂਵਾਰਿਸਸ਼ਾਹਨੂੰਵੰਡਿਆਸੀ ਗੀਤ ਹੈ, ਇਸ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਗੀਤ ਦੇ ਵਿੱਚ ਕਵੀ ਨੇ ਪੰਜਾਬ ਸੰਕਟ ਦਾ ਪਰਛਾਵੇਂ ਦੀ ਗੱਲ ਕੀਤੀ ਹੈ। ਸੋ ਸੁਰਜੀਤ ਪਾਤਰ ਜੀ ਨੇ 1947 ਦੀ ਵੰਡ ਦੇ ਨਾਲ ਤੁਲਨਾ ਕੇ ਇਸ ਗੀਤ ਨੂੰ ਜਿਹੜਾ ਹੈਗਾ ਦੀ ਰਚਨਾ ਕੀਤੀ ਹੈ। ਵੰਡ ਸਮੇਂ ਹਿੰਦੂ ਮੁਸਲਮਾਨ ਕੱਟ-ਕੱਟ ਕੇ ਮਰੇ, ਇਉਂ ਵਾਰਿਸ ਸ਼ਾਹ ਨੂੰ ਪਾਕਿਸਤਾਨ ਭੇਜ ਦਿੱਤਾ ਗਿਆ। ਪੰਜਾਬ ਸੰਕਟ ਸਮੇਂ ਹਿੰਦੂ ਸਿੱਖ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣੇ, ਜਿਸ ਤੋਂ ਇਹ ਲੱਗਣ ਲੱਗਾ ਕਿ ਸ਼ਾਇਦ ਸ਼ਿਵ ਕੁਮਾਰ ਨੂੰ ਪੰਜਾਬ ਤੋਂ ਵੱਖ ਕਰ ਦਿੱਤਾ ਜਾਵੇਗਾ, ਭਾਵ ਹਿੰਦੂ ਤੇ ਸਿੱਖਾਂ ਨੂੰ ਵੰਡ ਦਿੱਤਾ ਜਾਵੇਗਾ। ਪਰੰਤੂ ਕਵੀ ਬਾਬਾ ਫਰੀਦ ਨੂੰ ਵੀ ਸਤਿਕਾਰ ਦਿੰਦਾ ਹੈ ਅਤੇ ਕਬੀਰ ਨੂੰ ਵੀ। ਇਹਨਾਂ ਕਵੀਆਂ ਵੱਲੋਂ ਦਿੱਤੀ ਗਈ ਰੌਸ਼ਨੀ ਦਾ ਵਧੇਰੇ ਮਹੱਤਵ ਹੈ। ਬਾਬਾ ਨਾਨਕ ਦੀ ਆਰਤੀ ਵਿੱਚ ਵੰਡ ਦੀ ਲਕੀਰ ਪਾਉਣੀ ਕਵੀ ਨੂੰ ਚੰਗੀ ਨਹੀਂ ਲੱਗਦੀ, ਪਰ ਨਾਲ ਹੀ ਉਹ ਇਹਨਾਂ ਲੋਕਾਂ ਨੂੰ ਵੀ ਨਹੀਂ ਬਖਸ਼ਦਾ ਜਿਹੜੇ ਆਪਣੀ ਮਾਂ ਬੋਲੀ ਤੋਂ ਮੁਨਕਰ ਹਨ। ਇਹ ਮੁਨਕਰ ਲੋਕ ਆਪੇ ਹੀ ਸਮਝ ਪ੍ਰਾਪਤ ਕਰਕੇ ਸਹੀ ਰਸਤੇ ਉੱਪਰ ਆ ਜਾਣਗੇ, ਅਜਿਹੇ ਕਵੀ ਦੀ ਇੱਛਾ ਹੈ। ਕਵੀ ਅਨੁਸਾਰ ਧਾਰਮਿਕ ਵੰਡੀਆਂ ਤੋਂ ਉੱਪਰ ਉੱਠ ਕੇ ਹੀ ਸਾਂਝੇ ਦੁੱਖਾਂ ਅਤੇ ਸਾਂਝੀਆਂ ਭੁੱਖਾਂ ਨਾਲ ਲੜਨਾ ਪਵੇਗਾ। ਇਹਨਾਂ ਦੁੱਖਾਂ ਭੁੱਖਾਂ ਨੂੰ ਪੈਦਾ ਕਰਨ ਵਾਲਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਲੜਨਾ ਜਿਹੜਾ ਹੈਗਾ ਉਹ ਪਵੇਗਾ। ਸੋ ਆਓ ਪੜ੍ਹਦੇ ਹਾਂ ਇਸ ਰਚਨਾ ਨੂੰ, ਉਦੋਂਵਾਰਿਸਸ਼ਾਹਨੂੰਵੰਡਿਆਸੀ। ਉਦੋਂਵਾਰਿਸਸ਼ਾਹਨੂੰਵੰਡਿਆਸੀ, ਉਦੋਂ ਭਾਵ 1947 ਦੀ ਗੱਲ ਕੀਤੀ ਹੈ। ਹੁਣ ਸ਼ਿਵ ਕੁਮਾਰ ਦੀ ਵਾਰੀ ਹੈ। 1978 ਤੋਂ ਲੈ ਕੇ 1992 ਦੇ ਸਮੇਂ ਦੀ ਗੱਲ ਕੀਤੀ ਹੈ, ਹੁਣ ਦੇ ਵਿੱਚ ਕਿਹਾ ਗਿਆ। ਉਦੋਂਵਾਰਿਸਸ਼ਾਹਨੂੰਵੰਡਿਆਸੀ, ਹੁਣ ਸ਼ਿਵ ਕੁਮਾਰ ਦੀ ਵਾਰੀ ਏ। ਉਹ ਜ਼ਖਮ ਪੁਰਾਣੇ ਭੁੱਲ ਵੀ ਗਏ, ਨਵਿਆਂ ਦੀ ਜੋ ਫੇਰ ਤਿਆਰੀ ਏ। ਸੋ ਇਸ ਰਚਨਾ ਦੇ ਵਿੱਚ ਕਵੀ ਜਿਹੜੇ ਫਿਰਕਾ ਪ੍ਰਸਤ ਨੇ ਉਹਨਾਂ ਨੂੰ ਕਹਿੰਦਾ ਕਿ 1947 ਦੀ ਵੰਡ ਦੇ ਨੇ ਜਿਹੜਾ ਹੈਗਾ ਉਹ ਦੇ ਸਮੇਂ ਜੋ ਵੰਡ ਹੋਈ ਸੀ, ਸੋ ਉਸ ਦੇ ਵਿੱਚ ਵਾਰਿਸ ਸ਼ਾਹ ਨੂੰ ਵੰਡ ਦਿੱਤਾ ਸੀ। ਹੁਣ ਸ਼ਿਵ ਕੁਮਾਰ ਦੀ ਵਾਰੀ ਏ, ਕਿ ਹੁਣ ਇਹ ਲੱਗਦਾ ਕਿ ਤੁਸੀਂ ਸ਼ਿਵ ਕੁਮਾਰ ਨੂੰ ਜਿਹੜਾ ਹੈਗਾ ਵੰਡਣ ਦੀ ਤਿਆਰੀ ਕਰ ਰਹੇ ਹੋ। ਉਹ ਜ਼ਖਮ ਪੁਰਾਣੇ ਭੁੱਲ ਵੀ ਗਏ, ਨਵਿਆਂ ਦੀ ਜੋ ਫੇਰ ਤਿਆਰੀ ਏ। ਕਵੀ ਪੁੱਛਣਾ ਚਾਹੁੰਦਾ ਕਿ ਕੀ ਤੁਹਾਨੂੰ 1947 ਦੇ ਪੁਰਾਣੇ ਮਾਰ ਵੱਢ ਵਾਲੇ ਉਜਾੜੇ ਦੇ ਜ਼ਖਮ ਜਿਹੜੇ ਆ ਉਹ ਭੁੱਲ ਗਏ ਨੇ, ਜੋ ਤੁਸੀਂ ਨਵੇਂ ਜ਼ਖਮ ਦੀ ਤਿਆਰੀ ਜਿਹੜੀ ਹੈ ਉਹ ਕਰ ਰਹੇ ਹੋ। ਮੈਨੂੰ ਤਾਂ ਸ਼ੇਖ ਫਰੀਦ ਬਿਨਾਂ ਅੰਮਿਓ ਵੀ ਫਿੱਕਾ ਲੱਗਦਾ ਏ। ਅੰਮਿਓ ਭਾਵ ਅੰਮ੍ਰਿਤ। ਕਹਿੰਦੇ ਨੇ ਕਿ ਜੇਕਰ ਤੁਸੀਂ ਮੈਨੂੰ ਪੁੱਛੋ ਤਾਂ ਮੈਨੂੰ ਤਾਂ ਕਹਿੰਦੇ ਸ਼ੇਖ ਫਰੀਦ ਤੋਂ ਬਿਨਾਂ ਅੰਮ੍ਰਿਤ ਵੀ ਜਿਹੜਾ ਹੈਗਾ ਉਹ ਫਿੱਕਾ ਲੱਗਦਾ ਹੈ। ਮੈਨੂੰ ਤਾਂ ਸੰਤ ਕਬੀਰ ਬਿਨਾਂ ਦੋ ਮੇਲ ਹੀ ਨਿੱਕਾ ਲੱਗਦਾ ਏ। ਕਿ ਸੰਤ ਕਬੀਰ ਜੀ ਤੋਂ ਬਿਨਾਂ ਧਰਤੀ ਤੇ ਅਸਮਾਨ ਨੂੰ ਮਿਲਾਉਣ ਵਾਲਾ ਦੋ ਮੇਲ ਜਿਹੜਾ ਹੈ, ਦੋ ਮੇਲ ਉਹ ਵੀ ਫਿੱਕਾ ਲੱਗਦਾ ਹੈ। ਮੈਨੂੰ ਵੀ ਜਗਦਾ ਹੈ ਮੇਰਾ ਹੈ, ਜੋ ਵੀ ਜਗਦਾ ਹੈ ਮੇਰਾ ਹੈ, ਮੈਨੂੰ ਹਰ ਇੱਕ ਜੋਤ ਪਿਆਰੀ ਏ। ਕਹਿੰਦੇ ਜਿਹੜੇ ਵੀ ਮਹਾਂਪੁਰਸ਼ ਲੋਕਾਂ ਦੇ ਵਿੱਚ ਜੋਤ ਦੇ ਵਾਂਗ ਜਿਹੜਾ ਹੈਗਾ ਜਗ ਰਹੇ ਨੇ, ਉਹਨਾਂ ਦੀ ਚਮਕ, ਗਿਆਨ ਦੀ ਚਮਕ ਪੈਦਾ ਕਰਦੇ ਨੇ, ਉਹ ਜਿਹੜੇ ਹੈਗੇ ਮੈਨੂੰ ਕੀ ਹੈ ਪਿਆਰੇ ਲੱਗਦੇ ਨੇ। ਅਸਮਾਨ ਜਿਹਦੇ ਲਈ ਥਾਲ ਰਿਹਾ, ਸੂਰਜ ਤੇ ਚੰਦ ਚਿਰਾਗ ਰਹੇ। ਹੁਣ ਇੱਥੇ ਗੱਲ ਕਰਦੇ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਜਿਹੜੀ ਹੈ ਸਾਜੀ ਹੈ। ਸਾਰੀ ਸ੍ਰਿਸ਼ਟੀ ਦੇ ਵਿੱਚ ਪਰਮਾਤਮਾ ਜਿਹੜਾ ਹੈਗਾ ਦਾ ਵਾਸਾ ਹੈ। ਕਹਿੰਦੇ ਮੈਨੂੰ ਅਸਮਾਨ ਜਿਹਦੇ 'ਚ ਥਾਲ ਜਿਹਾ, ਸੂਰਜ ਤੇ ਚੰਦ ਚਿਰਾਗ ਧਰੇ, ਤਾਰੇ ਜਿਸ ਖਾਤਰ ਮੋਤੀ ਸਨ ਤੇ ਪਵਨ ਚਵਰ ਦਿਨ ਰਾਤ ਕਰੇ। ਹੁਣ ਕੀ ਕਹਿੰਦਾ ਕਿ ਅਸਮਾਨ ਜਿਹਦੇ ਲਈ ਥਾਲ ਜਿਹਾ। ਹੁਣ ਇੱਥੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਗੱਲ ਕੀਤੀ ਗਈ ਹੈ ਕਿ ਉਹਨਾਂ ਦੀ ਜਿਹੜੇ ਹੈਗੇ ਦੀ ਸ੍ਰਿਸ਼ਟੀ ਆਰਤੀ, ਸਾਰੀ ਸ੍ਰਿਸ਼ਟੀ ਵਿੱਚ ਉਹਨਾਂ ਨੇ ਕਿਹਾ ਸੀ ਕਿ ਰੱਬ ਜਿਹੜਾ ਵਸਦਾ। ਕਹਿੰਦੇ ਅਸਮਾਨ ਜਿਹਦੇ ਲਈ ਥਾਲ ਜਿਹਾ, ਸੂਰਜ ਤੇ ਚੰਦ ਚਿਰਾਗ ਧਰੇ। ਕਿ ਥਾਲ ਜਿਹੜਾ ਹੈਗਾ ਉਸ ਨੂੰ ਸਾਰਾ ਅਸਮਾਨ ਇੱਕ ਥਾਲ ਦੇ ਵਾਂਗ ਜਾਪਦਾ ਤੇ ਸੂਰਜ ਚੰਦ ਉਸ ਵਿੱਚ ਦੀਵੇ ਧਰ ਰਹੇ ਜਿਹੜੇ ਹੈਗੇ ਜਾਪਦੇ ਨੇ। ਤਾਰੇ ਜਿਸ ਖਾਤਰ ਮੋਤੀ ਸਨ ਤੇ ਪਵਨ ਚਵਰ ਦਿਨ ਰਾਤ ਕਰੇ। ਪਵਨ ਚਵਰ ਜਿਹੜਾ ਹੈਗਾ ਚੌਰ ਸਾਹਿਬ ਜਿਹੜਾ ਜਿਹਨੂੰ ਤਾਰੇ, ਮੋਤੀ ਤੇ ਪਵਨ ਰਾਤ ਦਿਨ ਚਵਰ ਕਰਦੀ ਜਿਹੜੀ ਹੈਗੀ ਆ ਦਿਸ ਰਹੀ ਹੈ। ਉਸ ਸ਼ਾਇਰ ਦੀ ਕਵਿਤਾ ਦੇ ਵਿੱਚ ਇਹ ਲੀਕ ਜਿਹੀ ਕਿਸ ਮਾਰੀ ਏ। ਕਹਿੰਦਾ ਕਿ ਗੁਰੂ ਕਵੀ ਤਾਂ ਸਭ ਦੇ ਸਾਂਝੇ ਨੇ, ਪਰ ਅੱਜ ਜਿਹੜਾ ਹੈਗਾ ਉਹਨਾਂ ਦੇ ਵਿੱਚ ਲੀਕ ਭਾਵ ਵੰਡ ਜਿਹੜੀ ਹੈ ਉਹ ਕਿਸ ਨੇ ਜਿਹੜਾ ਹੈਗਾ ਪਾ ਦਿੱਤੀ ਹੈ। ਜੋ ਆਪਣੀ ਮਾਂ ਨੂੰ ਮਾਂ ਨਾ ਕਹੇ, ਉਹ ਥਾਂ ਵੱਲੋਂ ਥੁੜ ਜਾਵੇਗਾ। ਮਾਂ ਭਾਵ ਧਰਤੀ ਨੂੰ ਕਿਹਾ। ਜੋ ਆਪਣੀ ਮਾਂ ਨੂੰ ਮਾਂ ਨਾ ਕਹੇ, ਉਹ ਥੁੜ ਵੱਲੋਂ, ਛਾਂ ਵੱਲੋਂ ਥੁੜ ਜਾਵੇਗਾ। ਸੋ ਇਹਦੇ ਵਿੱਚ ਮਾਂ ਧਰਤੀ ਨੂੰ ਕਿਹਾ, ਥੁੜ ਬਿਨਾਂ ਕਵੀ ਕੀ ਕਹਿੰਦਾ ਕਿ ਜਿਹੜਾ ਵਿਅਕਤੀ, ਜਿਹੜਾ ਮਨੁੱਖ ਆਪਣੀ ਮਾਂ ਨੂੰ ਮਾਂ ਨਹੀਂ ਕਹਿੰਦਾ, ਉਹ ਥਾਂ ਵੱਲੋਂ ਥੁੜ ਜਾਏਗਾ। ਉਹ ਛਾਂ ਵੱਲੋਂ, ਭਾਵ ਉਹ ਮਾਂ ਦੇ ਪਿਆਰ ਦੀ ਛਾਂ ਜਿਹੜੀ ਹੈਗੀ ਆ, ਉਹਦੇ ਵਿੱਚ ਜਿਹੜਾ ਹੈਗਾ ਥੁੜ, ਭਾਵ ਉਹਦੇ ਬਿਨਾਂ ਉਹਦੇ ਵਿੱਚ ਪਿਆਰ ਦੇ ਵਿੱਚ, ਛਾਂ ਦੇ ਵਿੱਚ ਜਿਹੜੇ ਹੈਗੀ ਆ ਉਹ ਕਮੀ ਆ ਜਾਵੇਗੀ। ਧੁੱਪਾਂ ਬੇਗਾਨੀਆਂ ਸਹਿ ਸਹਿ ਕੇ ਇੱਕ ਦਿਨ ਆਪੇ ਹੀ ਮੁੜ ਆਵੇਗਾ। ਸੋ ਭਾਵ ਧੁੱਪਾਂ ਬੇਗਾਨੀਆਂ ਭਾਵ ਦੂਜੇ ਦੇਸ਼ ਦੇ ਵਿੱਚ ਰਹਿ ਕੇ, ਬੇਗਾਨੀਆਂ ਵਿਦੇਸ਼ ਨੂੰ ਕਿਹਾ, ਉਹ ਬੇਗਾਨੀਆਂ ਧੁੱਪਾਂ ਦੇ ਦੁੱਖ ਸਹਿ ਸਹਿ ਕੇ ਇੱਕ ਦਿਨ ਆਪਣੇ ਘਰ ਜਿਹੜਾ ਹੈਗਾ ਉਹ ਮੁੜ ਆਵੇਗਾ। ਉਸ ਨੂੰ ਜਾਪੇਗਾ ਬਾਜ ਜਿਵੇਂ ਉਹਦੀ ਠੰਡੜੀ ਮਾਂ ਨੇ ਮਾਰੀ ਏ। ਠੰਡੜੀ ਭਾਵ ਸਕੂਨ ਦੇਣ ਵਾਲੀ, ਮਾਂ ਭਾਵ ਉਹਦੀ ਆਪਣੀ ਮਾਂ। ਕਵੀ ਨੂੰ ਕਹਿੰਦਾ ਕਿ ਉਹਨੂੰ ਇਸ ਤਰ੍ਹਾਂ ਅਨੁਭਵ ਹੋਵੇਗਾ, ਮਹਿਸੂਸ ਹੋਵੇਗਾ, ਲੱਗੇਗਾ ਕਿ ਜਿਵੇਂ ਉਸ ਨੂੰ ਉਸ ਦੀ ਠੰਡੀ ਮਾਂ ਨੇ ਆਵਾਜ਼ ਮਾਰੀ ਹੈ। ਠੰਡੀ ਮਾਂ ਨੇ ਜਿਹੜਾ ਹੈਗਾ ਆਵਾਜ਼ ਮਾਰੀ ਹੈ। ਸੋ ਇਹਦੇ ਵਿੱਚ ਕਵੀ ਦਾ ਭਾਵ ਆ ਕਿ ਆਪਣੀ ਮਾਂ ਬੋਲੀ ਨੂੰ ਜਿਹੜੇ ਇਨਕਾਰ ਕਰਦੇ ਨੇ, ਉਹਨਾਂ ਨੂੰ ਉਹ ਪਛਤਾਉਂਦੇ ਨੇ ਤੇ ਅੰਤ ਨੂੰ ਉਹਨਾਂ ਦੀ ਮਾਂ ਬੋਲੀ, ਆਪਣੀ ਮਾਂ ਬੋਲੀ ਦੀ ਸ਼ਰਨ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਉਣਾ ਜਿਹੜਾ ਹੈਗਾ ਪੈਂਦਾ। ਮੈਂ ਜਦ ਕਹਿਣਾ ਇਨਸਾਫ ਨਾ, ਜਦ ਕਹਿਣਾ ਇਨਸਾਫ ਨਾ ਮੰਗ, ਇਨਸਾਫ ਇਨਸਾਨ ਨੂੰ ਜਿਹੜਾ ਹੈਗਾ ਸੰਬੋਧਿਤ ਕਰਦਾ ਹੋਇਆ ਕਵੀ ਕਹਿੰਦਾ ਕਿ ਮੈਂ ਕਦ ਕਹਿਣਾ ਇਨਸਾਫ ਨਾ ਮੰਗ, ਜਾਂ ਇਹ ਹੱਕ ਲਈ ਛੇੜ ਨਾ ਜੰਗ, ਪਰ ਦੁਸ਼ਮਣ ਦੀ ਪਹਿਚਾਣ ਤਾਂ ਕਰ, ਐਵੇਂ ਨਾ ਕੱਟ ਆਪਣੇ ਹੀ ਅੰਗ। ਸੋ ਇਸ ਦੇ ਵਿੱਚ ਕਵੀ ਜਿਹੜਾ ਹੈਗਾ ਕਹਿੰਦਾ ਕਿ ਉਹ ਮੈਂ ਕਦ ਕਹਿਣਾ ਇਨਸਾਫ ਨਾ ਮੰਗ, ਇਨਸਾਨਾਂ ਨੂੰ ਸੰਬੋਧਿਤ ਕਰਦਾ ਹੈ, ਕਹਿੰਦਾ ਕਿ ਮੈਂ ਕਦੋਂ ਜਿਹੜਾ ਹੈਗਾ ਉਹ ਕਹਿਣਾ ਕਿ ਇਨਸਾਫ ਦੀ ਮੰਗ ਨਾ ਕਰੇ, ਜਾਂ ਇਹ ਹੱਕ ਲਈ ਛੇੜ ਨਾ ਜੰਗ, ਜਾਂ ਉਹ ਆਪਣੇ ਹੱਕ ਲਈ ਜੰਗ ਜਿਹੜੀ ਆ ਨਾ ਛੇੜੇ, ਪਰ ਦੁਸ਼ਮਣ ਦੀ ਪਹਿਚਾਣ ਤਾਂ ਕਰ। ਪਰ ਉਸ ਨੂੰ, ਆਪਣੇ ਵਿਅਕਤੀ ਨੂੰ, ਮਨੁੱਖ ਨੂੰ ਆਪਣੇ ਦੁਸ਼ਮਣ ਦੀ ਪਹਿਚਾਣ, ਠੀਕ ਪਛਾਣ ਜਿਹੜੀ ਹੈ ਉਹ ਕਰਨੀ ਆਉਣੀ ਚਾਹੀਦੀ ਹੈ। ਐਵੇਂ ਨਾ ਕੱਟ ਆਪਣੇ ਹੀ ਅੰਗ, ਕਿ ਐਵੇਂ ਨਹੀਂ ਆਪਣੇ ਹੀ ਅੰਗ ਜਿਹੜੇ ਹੈ ਉਹ ਕੱਟਣੇ ਚਾਹੀਦੇ। ਇਉਂ ਖੰਭਾਂ ਦੀ ਤੋਹੀਨ ਨਾ ਕਰ, ਤੋਹੀਨ ਭਾਵ ਅਪਮਾਨ, ਬੇਇੱਜ਼ਤੀ, ਖੰਭਾਂ ਭਾਵ ਉਡਾਰੀ। ਕਹਿੰਦੇ ਇਉਂ ਖੰਭਾਂ ਦੀ ਤੋਹੀਨ ਨਾ ਕਰ, ਇਹ ਛੋਟੀ ਬਹੁਤ ਉਡਾਰੀ ਏ। ਖੰਭਾਂ ਦੀ ਭਾਵ ਉਡਾਰੀ ਨੂੰ ਕਿਹਾ, ਤੋਹੀਨ ਭਾਵ ਅਪਮਾਨ ਜਾਂ ਬੇਇੱਜ਼ਤੀ ਨੂੰ ਕਿਹਾ ਕਿ ਉਹ ਬਹੁਤ ਉੱਚੀ ਉਡਾਰੀ ਮਾਰਨ ਦੀ ਸਮਰੱਥਾ ਰੱਖਦਾ, ਪਰ ਉਸ ਨੂੰ ਇੰਨੀ ਛੋਟੀ ਉਡਾਰੀ ਮਾਰ ਕੇ ਆਪਣੇ ਖੰਭਾਂ ਦਾ ਜਿਹੜਾ ਹੈਗਾ ਉਹ ਅਪਮਾਨ, ਤੋਹੀਨ ਨਹੀਂ ਜਿਹੜੀ ਆ ਉਹ ਕਰਨੀ ਚਾਹੀਦੀ।
ਦੁੱਖਾਂ ਦੇ ਖਿਲਾਫ਼ ਅਜੇ ਲੜਨਾ, ਭੁੱਖਾਂ ਦੇ ਖਿਲਾਫ਼ ਅਜੇ ਲੜਨਾ। ਖਿਲਾਫ਼ ਭਾਵ ਵਿਰੁੱਧ। ਕੀ ਕਹਿੰਦਾ ਕਿ ਦੁੱਖਾਂ ਦੇ ਖਿਲਾਫ਼ ਅਜੇ ਜਿਹੜਾ ਹੈਗਾ ਉਹ ਲੜਨਾ, ਦੁੱਖਾਂ ਦੇ ਖਿਲਾਫ਼ ਅਜੇ ਲੜਨਾ, ਭੁੱਖਾਂ ਦੇ ਖਿਲਾਫ਼ ਅਜੇ ਲੜਨਾ। ਦੁੱਖਾਂ ਦੇ ਖਿਲਾਫ਼ ਅਜੇ ਲੜਨਾ, ਭੁੱਖਾਂ ਦੇ ਖਿਲਾਫ਼ ਅਜੇ ਲੜਨਾ, ਜੋ ਛਾਂ ਦੇ ਬਹਾਨੇ ਖਾ ਜਾਂਦੇ ਰੁੱਖਾਂ ਦੇ ਖਿਲਾਫ਼ ਲੜਨਾ। ਸੋ ਇਹਦੇ ਵਿੱਚ ਕਵੀ ਕਹਿੰਦਾ ਵਾ ਕਿ ਉਹਨੇ ਜਿਹੜਾ ਹੈਗਾ ਇੱਕ ਸਿਰਫ ਫਿਰਕੂ ਪੁਣੇ ਦੇ ਵਿਰੁੱਧ ਹੀ ਨਹੀਂ ਲੜਨਾ, ਪਰ ਉਹਨੇ ਅਜੇ ਦੁੱਖਾਂ ਤੇ ਭੁੱਖਾਂ ਦੇ ਵਿਰੁੱਧ ਜਿਹੜਾ ਹੈਗਾ ਲੜਨਾ, ਜੋ ਛਾਂ ਦੇ ਬਹਾਨੇ ਖਾ ਜਾਂਦੇ ਰੁੱਖਾਂ ਦੇ ਖਿਲਾਫ਼ ਅਜੇ ਲੜਨਾ। ਕਿ ਜੋ ਜਿਹੜੇ ਹੈਗੇ ਆ ਉਹਨੇ ਰੁੱਖਾਂ ਦੇ ਵਿਰੁੱਧ ਲੜਨਾ, ਜਿਹੜੇ ਛਾਂ ਦੇਣ ਦੇ ਬਹਾਨੇ ਅਗਲੇ ਨੂੰ ਖਾ ਜਾਂਦੇ ਨੇ, ਉਹਨਾਂ ਦੇ ਨਾਲ ਵੀ ਜਿਹੜਾ ਹੈਗਾ ਉਹ ਲੜਨਾ। ਭਾਵ ਰੁੱਖਾਂ ਭਾਵ ਸਮੇਂ ਦੀਆਂ ਹਕੂਮਤਾਂ ਨੂੰ ਕਿਹਾ। ਤੇਰੀ ਤੇਗ ਦੀ ਧਾਰ ਤੋਂ ਮੈਂ ਸਦਕੇ, ਇਹਦੀ ਲੋੜ ਤੋਂ ਕੌਣ ਇਨਕਾਰੀ ਏ। ਤੇਗ ਭਾਵ ਤਲਵਾਰ, ਕਿ ਉਹਦੀ ਤੇਗ ਤੋਂ ਕੁਰਬਾਨ ਜਾਂਦਾ। ਸੋ ਉਹ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ ਕਿ ਇਨਸਾਫ ਦੀ ਖਾਤਰ ਇਹਦੀ ਲੋੜ ਤੋਂ ਕੌਣ ਇਨਕਾਰੀ ਏ। ਕੀ ਕਹਿੰਦਾ ਕਿ ਇਨਕਾਰ ਨਹੀਂ ਕਰਦਾ ਕਿ ਇਨਸਾਫ ਦੀ ਖਾਤਰ ਲੜਨ ਦੇ ਲਈ ਇਸ ਦੀ ਵੀ ਲੋੜ ਜਿਹੜੀ ਹੈ ਉਹ ਪੈਂਦੀ ਹੈ। ਇਹਨੂੰ ਸਾਂਭ ਕੇ ਰੱਖ, ਲਿਸ਼ਕਾ ਕੇ ਰੱਖ। ਹੁਣ ਤਲਵਾਰ ਦੀ ਗੱਲ ਕਰਦਾ ਕਿ ਜਿਹੜੀ ਹੱਥ ਵਿੱਚ ਤੇਗ ਫੜੀ ਹੋਈ ਹੈ, ਤਲਵਾਰ ਫੜੀ ਹੋਈ ਹੈ, ਇਹਨੂੰ ਕੀ ਕਹਿੰਦਾ? ਇਹਨੂੰ ਸਾਂਭ ਕੇ ਰੱਖ, ਲਿਸ਼ਕਾ ਕੇ ਰੱਖ। ਇਹਦੀ ਧਾਰ ਨੂੰ ਸਾਣ ਚੜ੍ਹਾ ਕੇ ਰੱਖ। ਸਾਣ ਭਾਵ ਹੋਰ ਤਿੱਖਾ। ਕਹਿੰਦੀ ਇਹਦੀ ਧਾਰ ਨੂੰ ਸਾਣ ਜਿਹੜੀ ਹੈ ਚੜ੍ਹਾ ਕੇ ਹੋਰ ਵੀ ਤਿੱਖੀ ਕਰਕੇ ਰੱਖੇ। ਹਨੇਰੇ ਵਿੱਚ ਚਾਨਣ ਲਿਖਣਾ ਏ, ਚਾਨਣ ਭਾਵ ਸੱਚਾਈ। ਇਹਨੂੰ ਅੱਗ ਦੀ ਲਾਟ ਬਣਾ ਕੇ ਰੱਖ। ਕਹਿੰਦਾ ਕਿ ਹਨੇਰੇ ਦੇ ਵਿੱਚ ਜਿਹੜਾ ਚਾਨਣ ਲਿਖੇਗਾ ਤੇ ਇਸ ਕਰਕੇ ਉਹਨੂੰ ਅੱਗ ਦੀ ਲਾਟ ਜਿਹੜਾ ਹੈਗਾ ਉਹ ਬਣਾ ਕੇ ਰੱਖੇ। ਅੱਗ ਦੀ ਲਾਟ ਭਾਵ ਰੋਸ਼ਨੀ ਦੀ ਮਿਸਾਲ। ਕੁਝ ਸਮਿਆਂ ਵਿੱਚ ਹੁੰਦੀ ਕੇਵਲ ਸ਼ਮਸ਼ੀਰ ਹੀ ਇੱਕ ਲੇਖਾਰੀ ਏ, ਪਰ ਤੁਰਿਆ ਪੈਂਡਾ ਕਿਉਂ ਤੁਰਨਾ, ਅੱਗੇ ਦੀ ਬਾਟ ਜੋ ਭਾਰੀ ਏ। ਕੁਝ ਸਮਿਆਂ ਵਿੱਚ ਹੁੰਦੀ ਕੇਵਲ ਸ਼ਮਸ਼ੀਰ ਹੀ ਇੱਕ ਲੇਖਾਰੀ ਏ। ਸ਼ਮਸ਼ੀਰ ਭਾਵ ਜ਼ੁਲਮ ਕਰਨ ਵਾਲੇ ਦੇ ਖਿਲਾਫ ਉਠਾਈ ਹੋਈ ਤਲਵਾਰ ਨੂੰ ਕਿਹਾ ਗਿਆ। ਸ਼ਮਸ਼ੀਰ ਉਸ ਤਲਵਾਰ ਨੂੰ ਕਿਹਾ ਗਿਆ ਜਿਹੜੀ ਜ਼ੁਲਮ ਕਰਨ ਵਾਲੇ ਦੇ ਖਿਲਾਫ ਜਿਹੜੀ ਹੈ ਉਹ ਉਠਾਈ ਜਾਂਦੀ ਹੈ।
ਕਹਿੰਦਾ ਕਿ ਕੁਝ ਸਮੇਂ ਅਜਿਹੇ ਹੁੰਦੇ ਨੇ ਜਿੱਥੇ ਤਲਵਾਰ ਹੀ ਇੱਕ ਲਿਖਾਰੀ ਹੁੰਦੀ ਹੈ ਤੇ ਤਲਵਾਰ ਹੀ ਇੱਕ ਨਵੀਆਂ ਲੀਹਾਂ ਜਿਹੜੀਆਂ ਉਹ ਪਾਉਂਦੀ ਹੈ। ਪਰ ਤੁਰਿਆ ਪੈਂਡਾ ਕਿਉਂ ਤੁਰਨਾ, ਅੱਗੇ ਦੀ ਬਾਟ ਸੁਪਾਰੀ ਏ। ਤੁਰਿਆ ਪੈਂਡਾ, 1947 ਦੀ ਵੰਡ ਦੇ ਸੰਤਾਪ ਦੀ ਗੱਲ ਕੀਤੀ ਹੈ। ਪਰ ਜਿਹੜਾ ਪੈਂਡਾ ਅਸੀਂ ਤੁਰ ਚੁੱਕੇ ਹਾਂ, ਉਸ ਪੈਂਡੇ ਨੂੰ ਤੁਰਨ ਦੀ ਜ਼ਰੂਰਤ ਨਹੀਂ, ਕਿਉਂਕਿ ਅਗਲਾ ਪੈਂਡਾ ਜਿਹੜਾ ਹੈਗਾ, ਅਗਲਾ ਜਿਹੜਾ ਰਾਹ ਵਾ, ਅਗਲਾ ਜਿਹੜਾ ਪੰਧ ਹੈ, ਉਹ ਕਾਫੀ ਜਿਹੜਾ ਹੈਗਾ ਭਾਰੀ ਹੈ। ਸੋ ਸਾਨੂੰ ਉਸ ਦੇ ਉੱਪਰ ਤੁਰਨ ਦੇ ਲਈ ਜਿਹੜਾ ਹੈਗਾ ਤਿਆਰੀ ਕਰਨੀ ਚਾਹੀਦੀ ਹੈ।